ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਦੇਖ ਲਓ ਜੀ, ਗੋਰਿਆਂ ਦਾ ਮੁਲਕ। ਇਹੋ ਚੀਜ਼ਾਂ ਦੇਖ ਕੇ ਸਾਰੇ ਇੰਡੀਅਨ ਲੋਕ ਨਾ ਜਿਹੜੇ, ਖਾਸ ਕਰਕੇ ਪੰਜਾਬ ਤੋਂ, ਉਹ ਸੋਚਦੇ ਵੀ ਗੋਰਿਆਂ ਦੇ ਮੁਲਕ 'ਚ ਚੱਲਦੇ ਹਾਂ, ਬਾਹਰ ਬੜੀ ਐਸ਼ ਹੋਏਗੀ, ਨਜ਼ਾਰੇ ਹੋਣਗੇ, ਮੇਮਾਂ 'ਚ ਰਵਾਂਗੇ ਜਾ ਕੇ ਉੱਥੇ, ਉਹਨਾਂ ਨਾਲ ਕਾਰੋਬਾਰ ਕਰਾਂਗੇ ਅਤੇ ਪੈਸੇ ਵੀ ਚਾਰ ਕਮਾਵਾਂਗੇ ਅਤੇ ਨਾਲੇ ਥੋੜ੍ਹੀ ਟੌਰ ਬਣ ਜਾਏਗੀ ਪੰਜਾਬ ਦੇ ਰਿਸ਼ਤੇਦਾਰਾਂ ਵਿੱਚ। ਲਓ ਜੀ, ਮੁੰਡਾ ਕੈਨੇਡਾ ਚਲਾ ਗਿਆ ਜਾਂ ਹੋਰ ਯੂਰਪ ਦੇ ਦੇਸ਼ਾਂ ਚਲਾ ਗਿਆ, ਜਿਵੇਂ ਫਿਨਲੈਂਡ ਹੋ ਗਿਆ, ਨਾਰਵੇ ਹੋ ਗਿਆ, ਸਵੀਡਨ ਹੋ ਗਿਆ, ਵੀ ਉੱਥੇ ਵੀ ਬੜੇ ਮਜ਼ੇ ਵੇ, ਸਨੋ ਪੈਂਦੀ, ਰੰਗ ਗੋਰਾ ਹੋ ਜਾਏਗਾ ਸਾਡਾ ਵੀ, ਪਤਾ ਲੱਗੇਗਾ ਅਸੀਂ ਇੰਡੀਅਨ ਆ ਕਿ ਗੋਰੇ ਹੈਗੇ ਆ, ਕਿਉਂਕਿ ਸਭ ਦੇ ਦਿਮਾਗ 'ਚ ਹੁੰਦਾ ਵੀ ਜਦੋਂ ਠੰਡੇ ਮੁਲਕ 'ਚ ਚਲੇ ਜਾਓ ਨਾ ਤਾਂ ਰੰਗ ਚਿੱਟਾ ਹੋ ਜਾਂਦਾ ਹੈਗਾ। ਦੋਸਤੋ, ਇਹ ਚੀਜ਼ਾਂ ਨਾ ਵੀਡੀਓ 'ਚ ਚੰਗੀਆਂ ਲੱਗਦੀਆਂ, ਜਦੋਂ ਤੁਸੀਂ ਖੁਦ ਇੰਡੀਆ ਤੋਂ ਇੱਥੇ ਆਉਣਾ ਨਾ, ਤੇ ਤੁਹਾਨੂੰ ਉਦੋਂ ਮੇਮਾਂ ਨਹੀਂ ਯਾਦ ਆਉਣੀਆਂ, ਉਦੋਂ ਤੁਹਾਨੂੰ ਘਰ ਦੇ ਖਰਚੇ ਯਾਦ ਆਉਣੇ ਵੇ। ਜਦੋਂ ਕਿਰਾਇਆ ਕੱਢਣਾ ਪੈਣਾ ਘਰ ਦਾ, ਟਰਾਂਸਪੋਰਟ ਦਾ ਖਰਚਾ ਕੱਢਣਾ ਪੈਣਾ ਹੈ, ਕੰਮ 'ਤੇ ਜਾਣਾ ਪੈਣਾ ਹੈ, ਜਿੰਨਾ ਚਿਰ ਕੰਮ ਨਹੀਂ ਮਿਲਦਾ ਪਹਿਲਾਂ ਏਜੰਸੀਆਂ ਚੱਕਰ ਮਾਰਨੇ ਪੈਣੇ ਵੇ। ਕਿਸੇ ਨੇ ਕਹਿਣਾ CV ਲੈ ਕੇ ਆਓ, ਕਿਸੇ ਨੇ ਕਹਿਣਾ ਜੀ ਇਹ ਡਾਕੂਮੈਂਟ ਲੈ ਕੇ ਆਓ, ਉਹ ਡਾਕੂਮੈਂਟ ਲੈ ਕੇ ਆਓ। ਜਦੋਂ ਤੁਸੀਂ ਡਾਕੂਮੈਂਟ ਪੂਰੇ ਕਰਨੇ ਵੇ, ਜੇ ਤਾਂ ਤੁਸੀਂ ਸਟੂਡੈਂਟ ਹੋ ਫਿਰ ਤਾਂ ਸਿਰਫ 20 ਘੰਟੇ ਕੰਮ ਦੀ ਇਜਾਜ਼ਤ ਹੋਣੀ ਹੈ, ਅਤੇ ਜੇ ਤੁਸੀਂ ਵਰਕ ਪਰਮਿਟ ਲੈ ਲਿਆ ਜਾਂ ਇੰਡੀਆ ਤੋਂ ਲੈ ਕੇ ਆਏ ਹੋ, ਫਿਰ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ। ਲੇਕਿਨ ਨਵੇਂ ਨਵੇਂ ਆਦਮੀ ਨੂੰ ਮੁਸ਼ਕਿਲ ਇਹ ਹੁੰਦੀ ਹੈ, ਉਹ ਤਾਂ ਇੰਡੀਆ 'ਚੋਂ ਰੰਗੀਨੀਆਂ ਵੇਖ ਕੇ ਆਉਂਦਾ, ਉਹਨਾਂ ਵੀਡੀਓ ਦੇਖੀਆਂ ਹੁੰਦੀਆਂ, ਬੋਲੀਵੁੱਡ ਦੀਆਂ ਫਿਲਮਾਂ ਦੇਖੀਆਂ ਹੁੰਦੀਆਂ, ਜਾਂਦੇ ਐਕਟਰ ਜਾਂਦੇ ਅਤੇ ਬਸ ਵਧੀਆ ਕੋਠੀ ਲੈ ਲੈਂਦੇ ਵੇ, ਵਧੀਆ ਘਰ ਬਾਰ, ਵੱਡੀ ਕਾਰ ਲਈ ਹੁੰਦੀ ਹੈ। ਉਹ ਕਾਰ ਉਹਨਾਂ ਦੀ ਨਹੀਂ ਹੁੰਦੀ, ਉਹ ਕਾਰ ਹੁੰਦੀ ਪ੍ਰੋਡਿਊਸਰ ਦੀ, ਜਿਹਨੇ ਪੈਸੇ ਲਾਏ ਹੁੰਦੇ ਵੇ, ਉਹਨੇ ਕਿਰਾਏ 'ਤੇ ਲਈ ਹੁੰਦੀ ਉੱਥੋਂ, ਕਿਉਂਕਿ ਵੀਡੀਓ ਸ਼ੂਟ ਕਰਨੀ ਹੁੰਦੀ ਹੈ। ਲੇਕਿਨ ਜਦੋਂ ਤੁਹਾਨੂੰ ਸਵੇਰੇ ਸਵੇਰੇ ਉੱਠ ਕੇ ਜਾਣਾ ਪੈਂਦਾ ਨਾ 6 ਵਜੇ ਕੰਮ 'ਤੇ, ਫਿਰ ਤੁਹਾਨੂੰ ਉਦੋਂ ਮੇਮਾਂ ਨਹੀਂ ਯਾਦ ਆਉਣੀ, ਉਹ ਨਾਨੀ ਯਾਦ ਆਉਣੀ ਉਦੋਂ, ਕਿਉਂਕਿ ਪਹਿਲਾਂ 4, 4:30 ਉੱਠੋਗੇ, ਮਾੜਾ ਮੋਟਾ ਪ੍ਰਸ਼ਾਦਾ ਪਾਣੀ ਤਿਆਰ ਕਰੋਗੇ ਨਾਲ ਖੜ੍ਹਨ ਵਾਸਤੇ। ਘਰ ਰੋਟੀ ਰੂਟੀ ਘੱਟ ਹੀ ਬਣਾਉਂਦਾ ਇੱਥੇ ਕੋਈ, ਖਾਸ ਕਰਕੇ ਜਿਹੜਾ ਕੋਈ ਸਿੰਗਲ ਆਦਮੀ ਹੈ, ਉਹਨੇ ਤਾਂ ਬਰੈਡਾਂ ਹੀ ਖਾਣੀਆਂ, ਬਰੈਡਾਂ ਖਾਣ ਦੀ ਆਦਤ ਬਣ ਜਾਂਦੀ ਹੈ, ਮਜਬੂਰੀ ਹੈ। ਫਿਰ ਕਹਿੰਦੇ ਨਹੀਂ ਨਹੀਂ, ਸਾਨੂੰ ਸੈਂਡਵਿਚ ਬੜੇ ਸਵਾਦ ਲੱਗਦੇ, ਅਸੀਂ ਰੋਟੀ ਪਸੰਦ ਹੀ ਨਹੀਂ ਕਰਦੇ, ਕਿਉਂਕਿ ਰੋਟੀ ਬਣਾਉਣ 'ਤੇ ਟਾਈਮ ਚਾਹੀਦਾ, ਤੜਕੇ ਭੁੰਨਣ 'ਤੇ ਟਾਈਮ ਚਾਹੀਦਾ ਹੈਗਾ। ਉਹ ਫਿਰ ਆਹਿਸਤਾ ਆਹਿਸਤਾ ਗੋਰਿਆਂ ਨਾਲ ਜਦੋਂ ਕੰਮ ਕਰਨਾ ਤਾਂ ਗੋਰਿਆਂ ਦੇ ਖਾਣੇ ਮਜਬੂਰੀ ਖਾਣੇ ਹੀ ਪੈਣੇ, ਸਵਾਦ ਲੱਗਣ ਜਾਂ ਨਾ ਲੱਗਣ, ਕਿਉਂਕਿ ਟਾਈਮ ਹੁੰਦਾ ਨਹੀਂ ਅਤੇ ਬਾਹਰ ਹੱਡ ਤੋੜਨੀ ਮਿਹਨਤ ਕਰਨੀ ਪੈਂਦੀ ਹੈ। ਜਦੋਂ ਬੰਦਾ ਸ਼ਾਮ ਨੂੰ ਘਰ ਆਉਂਦਾ ਥੱਕਿਆ ਹੁੰਦਾ, ਉਹਨੂੰ ਹੋਸ਼ ਨਹੀਂ ਹੁੰਦੀ ਰਾਤ ਦੀ ਰੋਟੀ ਬਣਾਉਣ ਦੀ ਵੀ, ਕਿਉਂਕਿ ਇੰਡੀਆ 'ਚ ਕੰਮ ਕੀਤਾ ਨਹੀਂ ਹੁੰਦਾ। ਜਿਹੜੇ ਇੰਡੀਆ 'ਚ ਕੰਮ ਕਰਦੇ ਆਏ ਉਹਨਾਂ ਨੂੰ ਬਹੁਤੀ ਮੁਸ਼ਕਿਲ ਨਹੀਂ ਹੁੰਦੀ, ਉਹਨਾਂ ਨੂੰ ਪਤਾ ਹੁੰਦਾ ਵੀ ਪੈਸਾ ਕਿਵੇਂ ਕਮਾਉਣਾ ਹੈਗਾ। ਅਤੇ ਜਿਹੜੇ ਵਿਚਾਰੇ ਆ ਗਏ ਸਿੱਧਾ ਸਟੂਡੈਂਟ, ਨਵੇਂ ਨਵੇਂ ਸ਼ੌਕ ਜਾਗਿਆ ਬਾਹਰ ਦੀ ਰੰਗੀਨੀ ਵੇਖ ਕੇ ਵੀ ਚਲਦੇ ਹਾਂ ਬਾਹਰ ਜਾ ਕੇ ਕਮਾਈਆਂ ਕਰਦੇ ਹਾਂ। ਮੇਰਾ ਦੋਸਤ ਗਿਆ, ਉਹ ਜਿਹੜੇ ਇੱਥੇ ਆਏ ਹੁੰਦੇ ਉਹ ਪੂਰੀ ਸੱਚਾਈ ਨਹੀਂ ਦੱਸਦੇ ਨਾ, ਉਹ ਤੇ ਇਹੋ ਕਰਦੇ ਵੀ ਇਹਨੂੰ ਵੀ ਫਸਣ ਦੇ, ਅਸੀਂ ਤੇ ਫਸੇ ਹਾਂ, ਇਹ ਵੀ ਆਵੇ 25-30 ਲੱਖ ਰੁਪਏ ਲਾ ਕੇ ਆਵੇ, ਆਪੇ ਆ ਕੇ ਦੱਸ ਜਾਗੇ। ਉਹ ਜਦੋਂ ਦੇ ਜਿਹੜੇ ਬੰਦੇ ਸੈੱਟ ਹੋ ਗਏ ਉਹਨਾਂ ਤੇ ਰਾਸ ਆ ਜਾਂਦਾ, ਅਤੇ ਜਿਹੜੇ ਬੰਦਿਆਂ ਨੂੰ ਕੰਮ ਨਹੀਂ ਮਿਲਦਾ, ਨਾ ਸਵੇਰੇ ਉੱਠਣ ਨੂੰ ਦਿਲ ਕਰਦਾ, ਡਿਊਟੀਆਂ ਬੜੀਆਂ ਲੰਬੀਆਂ ਹੁੰਦੀਆਂ, ਕਿਉਂਕਿ ਜਦੋਂ ਤੁਸੀਂ ਪੜ੍ਹਾਈ ਵੀ ਕਰੋਗੇ ਅਤੇ ਕੰਮ ਵੀ ਕਰੋਗੇ, ਘਰ ਦੀ ਸਫਾਈ ਵੀ ਕਰਨੀ, ਸ਼ੋਪਿੰਗ ਵੀ ਕਰਨੀ ਹੈ, ਅਤੇ ਫਿਰ ਹੋਣੀ ਮੁਸ਼ਕਲ। ਆਦਤ ਪਈ ਨਹੀਂ ਹੁੰਦੀ ਕੰਮ ਕਰਨ ਦੀ। ਜਿਹੜਾ ਬੰਦਾ ਮਿਹਨਤੀ ਉਹ ਦੁਨੀਆ ਦੇ ਕਿਸੇ ਕੋਨੇ 'ਚ ਲੈ ਜਾਏ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਅਤੇ ਜਿਨ੍ਹਾਂ ਵਿਹਲੀਆਂ ਖਾਧੀਆਂ ਹੁੰਦੀਆਂ ਮਾਂ ਪਿਓ ਦੇ ਸਿਰ 'ਤੇ, ਇੰਡੀਆ 'ਚ ਇੱਕ ਹੋਰ ਮੁਸੀਬਤ ਹੈ, ਮਾਂ ਪਿਓ ਨੇ ਵੀ ਬੱਚਿਆਂ ਨੂੰ ਲਾਡ ਰੱਖਿਆ ਹੁੰਦਾ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹੀ ਨਹੀਂ ਵੀ ਤੂੰ ਬਾਹਰ ਚੱਲਿਆ, ਮਾੜਾ ਮੋਟਾ ਸਿੱਖ ਲੈ, ਰੋਟੀ ਪਾਣੀ ਬਣਾਉਣਾ, ਭਾਂਡੇ ਮਾਂਜਣੇ ਪੈਣੇ, ਸਫਾਈ ਕਰਨੀ ਪੈਣੀ ਹੈ, ਉੱਥੇ ਪੋਚੇ ਵੀ ਲਾਉਣੇ ਪੈਣੇ ਵੇ। ਕਿਉਂਕਿ ਜਿੱਥੇ ਤੁਸੀਂ ਘਰ ਕਿਰਾਏ 'ਤੇ ਰਹਿਣਾ ਤਾਂ ਪੋਚੇ ਲਾਉਣੇ ਹੀ ਪੈਣੇ, ਸਫਾਈ ਰੱਖਣੀ ਪੈਣੀ ਹੈ। ਜੇ ਨਹੀਂ ਤਾਂ ਮਕਾਨ ਮਾਲਕਾਂ ਕਹਿਣਾ ਚਲੋ ਜੀ ਖਾਲੀ ਕਰੋ ਜੀ, ਨਾਲ ਤੁਹਾਡੀ ਰੈਪੂਟੇਸ਼ਨ ਖਰਾਬ ਹੋ ਜਾਏਗੀ ਵੀ ਘਰ ਦੀ ਸਫਾਈ ਨਹੀਂ ਰੱਖਦਾ। ਇਸ ਕਰਕੇ ਜੇ ਬਾਹਰ ਆਉਣਾ ਤਾਂ ਸਾਰੀਆਂ ਚੀਜ਼ਾਂ ਇੰਡੀਆ ਤੋਂ ਸਿੱਖ ਕੇ ਆਓ। ਇਹ ਸੋਚ ਲਓ ਜਾ ਕੇ ਘੱਟ ਤੋਂ ਘੱਟ ਸਾਲ 2 ਸਾਲ ਭਈਏ ਬਣਨਾ ਪੈਣਾ ਜੇ। ਜਿਨ੍ਹਾਂ ਦਿਮਾਗ 'ਚ ਟੀਕਾ ਲੱਗਾ ਹੁੰਦਾ ਨਾ ਵੀ ਕੈਨੇਡਾ ਜਾਣਾ ਜਾਂ ਇੰਗਲੈਂਡ ਜਾਣਾ, ਆ ਜ਼ਰੂਰ ਜਾਂਦੇ ਵੇ, ਲੇਕਿਨ ਜਦੋਂ ਵੇਖਦੇ ਲਾਈਫ ਤੇ ਭਈਆਂ ਵਾਲੀ ਹੈ ਤੇ 100 ਚੋਂ 95 ਬੰਦੇ ਦੁਖੀ ਹੋ ਜਾਂਦੇ ਵੇ। ਕੋਈ 5-7% ਹੀ ਬੰਦੇ ਵੇ ਜਿਹੜੇ ਕਰਜ਼ਾ ਚੁੱਕ ਕੇ ਆਏ ਹੁੰਦੇ, ਜਿਹੜੇ ਸੋਚਦੇ ਨਹੀਂ ਵੀ ਹੁਣ ਜੋ ਮਰਜ਼ੀ ਹੋ ਜੇ, ਜੇ ਘਰੋਂ ਆ ਗਏ ਤਾਂ ਸਿਰ ਧੜ ਦੀ ਬਾਜ਼ੀ ਲਾ ਹੀ ਦੇਣੀ, ਹੁਣ ਸੈੱਟ ਹੋ ਹੀ ਜਾਣਾ। ਨਹੀਂ ਤੇ ਬੜੇ ਬੰਦੇ ਇੱਥੋਂ ਰੁਕ ਕਲਪ ਕੇ ਹੀ ਵਾਪਸ ਜਾਂਦੇ ਵੇਖੇ ਜੇ ਬੁਰੇ ਹਾਲਾਂ 'ਚ, ਫਿਰ ਘਰ ਦੇ ਅੱਗੇ ਤਰਲੇ ਕਰਦੇ ਵੀ ਅਸੀਂ ਵਾਪਸ ਆ ਜਾਈਏ, ਗੁੱਸੇ ਤਾਂ ਨਹੀਂ ਹੋ ਗਏ, ਘਰ ਦੇ ਕੀ ਕਹਿਣ, ਇੱਕ ਪੈਸਾ ਲਾਇਆ ਹੁੰਦਾ, ਦੂਜਾ ਕਹਿੰਦੇ ਚਲੋ ਜੀ ਮੁੰਡਾ ਤੰਗ 'ਚ ਆ ਜਾਵੇ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।